ਅੱਜ ਦੇਰ ਸ਼ਾਮ ਹੁਸ਼ਿਆਰਪੁਰ ਦੀ ਦਾਣਾ ਮੰਡੀ ਨੇੜੇ ਇੱਕ ਕਾਰ ਅਤੇ ਮੋਟਰਸਾਈਕਲ ਦੀ ਜ਼ੋਰਦਾਰ ਟੱਕਰ ਹੋਣ ਦੀ ਖਬਰ ਸਾਹਮਣੇ ਆਈ ਹੈ ਇਸ ਹਾਦਸੇ ਵਿੱਚ ਚਾਰ ਵਿਅਕਤੀਆਂ ਦੇ ਗੰਭੀਰ ਜ਼ਖਮੀ ਹੋਣ ਦੀ ਖਬਰ ਹੈ ਜਿਨ੍ਹਾਂ ਨੂੰ ਤੁਰੰਤ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ 'ਚ ਇਲਾਜ ਲਈ ਭਰਤੀ ਕਰਵਾਇਆ ਗਿਆ ਜਿੱਥੋਂ ਕਿ ਇੱਕ ਵਿਅਕਤੀ ਦੀ ਨਾਜ਼ੁਕ ਹਾਲਤ ਨੂੰ ਦੇਖਦਿਆਂ ਹੋਇਆਂ ਇੱਕ ਨਿੱਜੀ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਘਟਨਾ ਦੀ ਸੂchnਾ ਤੋਂ ਬਾਅਦ ਥਾਣਾ ਮਾਡਲ ਟਾਊਨ ਅਤੇ ਪੁਰੀਹਰਾ ਚੌਂਕੀ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਤੇ ਮਾਮਲੇ ਦੀ ਜਿਹੜੀ ਜਾਂਚ ਪੜਤਾਲ ਸਗੀ ਉਹ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ ਮੌਕੇ ਦੇ ਚਸ਼ਮਦੀਤ ਦੇ ਨਾਲ ਤੇ ਥਾਣਾ ਮਾਡਲ ਟਾਊਨ ਦੇ ਅਧਿਕਾਰੀ ਜਿਹੜੇ ਹੈਗੇ ਆ ਉਹਨਾਂ ਦੇ ਨਾਲ ਕੀ ਕਹਿੰਦੇ ਨੇ ਉਹ ਇਹਦੇ ਬਾਰੇ ਭਾਈ ਸਿਵਲ ਹੈਗੇ ਡੜੀ ਉਹਨਾਂ ਨੂੰ ਇੱਕ ਵਾਰੀ ਉੱਥੇ ਬੱਠਾ ਆਪਣੇ ਉਧਰੇ ਗਿਆ ਆ ਜੀ ਚੱਬ ਦੇ ਲੋ रेडी है सर के तीसरा आया और और 25 मिनट और जल्दी या ऑर्डर फोन ਆਓ ਬੈਠੋ ਕਿਉਂ ਆ ਰਹੇ ਹੋ ਉਹ ਆਤਾ ਜਾਈਂ ਕਾ ਅੱਜ ਮਾਰੋ ਜੀ ਹੋਰ ਨਾਲ ਹੀ ਜੱਟ ਜੱਟ ਇੱਥੇ ਆਈ ਰੱਖੋ ਆਓ ਸਾਹਮਣੇ ਬੈਠਾ ਲਾ ਲਾ ਆਓ ਆਪਾ ਬਗਾਰੇ ਨੂੰ ਦੋ ਆਓ ਜੀ ਉਹ ਤੇ ਲੱਕ ਨੂੰ ਨਹੀਂ ਲੱਗਦਾ। 120 ਕੀ ਗੱਲ ਕਿੱਦਾਂ ਹੋਇਆ ਹਾਸਾ ਐਕਸੀਡੈਂਟ ਹੋਇਆ ਜੀ ਐਕਸੀਡੈਂਟ ਹੋਣ ਤੋਂ ਬਾਅਦ ਉਹ ਬੰਦੇ ਨੇ ਬਿਆਨ ਦਿੱਤੇ ਆ ਉਹ ਕਹਿੰਦਾ ਜੀ ਕਿ ਅਗਰ ਕਹਿੰਦੇ ਐਕਸੀਡੈਂਟ ਹੋਇਆ ਕਹਿੰਦਾ ਮੈਂ ਕੀ ਕੀਤਾ ਉਹ ਕਹਿੰਦਾ ਤੂੰ ਦੋ ਬੰਦੇ ਨੂੰ ਮਾਰਤਾ ਕਹਿੰਦਾ ਮੈਂ ਨਹੀਂ ਮਾਰਿਆ ਰੱਬ ਨੇ ਮਾਰਿਆ ਕਹਿੰਦਾ ਨਹੀਂ ਜਿਹੜੀ ਕਾਰ ਵਾਲਾ ਸੀਗਾ ਕਾਰ ਵਾਲੇ ਡਰਿੰਕ ਕੀਤੀ ਹੋਈ ਸੀਗੀ ਆਇਆ ਕਿੱਥੋਂ ਕਾਰ ਵਾਲਾ ਪਵਾੜਾ ਰੋਡ ਤੋਂ ਆਇਆ ਜੀ ਮੋਟਰਸਾਈਕਲ ਵਾਲੇ ਕਿੱਧਰੋਂ ਆ ਰਹੇ ਸੀ ਆਪਣੇ ਸਾਈਡ ਤੇ ਜਾਂਦੇ ਤਿੰਨ ਮੋਟਰਸਾਈਕਲ ਸਵਾਰਨ ਤਿੰਨ ਮੋਟਰਸਾਈਕਲ ਸੀਗੇ ਇਹ ਡਰਿੰਕ ਕੀਤੀ ਸੀ ਇਦੋਂ ਵੀ ਹੋਤਲਾ ਇੱਕ ਜਣਾ ਦੋ ਜਣਾ ਨੇਤਰ ਕਿੰਨੇ ਜਾਨ ਸੱਟਾਂ ਲੱਗੀਆਂ ਕਿਦਾਂ ਇੱਕ ਦਾ ਸੀਰੀਅਸ ਆ ਜੀ ਤੇ ਦੋ ਠੀਕ ਆ ਤੇ ਇਹ ਇਹਨੂੰ ਲੱਗੀ ਪੁਲਿਸ ਨੇ ਪਕੜ ਲਿਆ ਕਿ ਨਹੀਂ ਇਹ ਜੀ ਪੁਲਿਸ ਨੇ ਫੜ ਲਈ ਪੁਲਿਸ ਨੇ ਹਾਂ ਕਿੰਨੇ ਬੰਦੇ ਪਟੜੇ ਚਾਰ ਬੰਦੇ ਜਖਮੀ ਆ ਜੀ ਇਹਦੇ ਵਿੱਚ ਇੱਕ ਕਾਰ ਜਿਹੜੀ ਆ ਬੇਕਾਬੂ ਹੋ ਕੇ ਮੋਟਰਸਾਈਕਲਾਂ ਨਾਲ ਟਕਰਾ ਕੇ ਡਾਊਨ ਸਿੱਟ ਜਾ ਕੇ ਬਾਕੀ ਤਰਤੀਜ ਕਰ ਰਹੇ ਆ ਦੇਖਦੇ ਜਾ ਕੇ ਸਿਰ ਜਿਹੜੀ ਕਾਰ ਆ ਉਸ ਦੇ ਉੱਤੇ ਨੰਬਰ ਪਲੇਟ ਵੀ ਲੈਣੀ ਤੇ ਪੰਜਾਬ ਉਸ ਦੇ ਸਟicker ਮੈਂ ਲੋਕੇ ਤੇ ਜਾ ਰਿਹਾ ਦੇਖਣਾ ਜਾ ਕੇ ਜਾ ਰਿਹਾ ਮੈਂ ਸਿਰਫ ਇੱਥੇ ਆਇਆ ਤਾਂ ਇਹ ਜਿਹੜਾ ਜਿਹੜਾ ਬਿੱਸਾ ਜਾ ਰਿਹਾ ਕਾਰ ਚੱਲ ਰਿਹਾ ਮਲਾਇਮ ਪਾਸੇ ਜਾ ਰਿਹਾ ਉਹ ਡਰਿੰਕ ਵੀ ਕੀ ਲੋਕ ਆ ਉਹ ਦੇਖ ਲੈਣੇ ਜਾ ਕੇ ਮੈਂ ਜੋ ਪੁੱਛਿਆ ਵਿੱਚੋਂ ਉੱਥੇ ਜਾ ਰਹੇ ਆ ਸਿੱਧਾ ਤਿੰਨ ਮੋਟਰਸਾਈਕਲ ਵੱਖ-ਵੱਖੇ ਬੰਦੇ ਜਾ ਰਹੇ ਹਾਂਜੀ ਇਹ ਸਿੱਧ ਸਿਰਸ ਨੂੰ ਜਿਹਨੇ ਰੈਫਰ ਕਰ ਕਰਿਆ ਇੱਕ ਅਮਨ ਹਸਪਤਾਲਿਆ ਤੇ ਤਿੰਨ ਇੱਥੇ ਸਰ ਇਹ ਜਿਹੜੇ ਚਾਰੀ ਜਿਹੜੇ ਫਟੇ ਹੋਏ ਵਿਚਾਰੇ ਇਹ ਇਹਨਾਂ ਦੀ ਉਮਰ ਕੀ ਰਿ ਹੈ ਰੀ ਏਜ ਕੈਟੇਗਰੀ ਕੀ ਹੈ ਕਿੰਨੀ ਕੀ ਉਮਰ ਹੈ ਇਹਨਾਂ ਦੀ ਇੱਕ ਨਾ ਤੋਂ ਬਰਥ ਡੇਟ ਸਾਬ ਦੇ ਜੀ ਤੇ ਬਾਕੀ ਜਿਹੜੇ ਉਹ 25 ਤੋਂ 35 ਹਜ਼ਾਰ ਦੇ ਵਿੱਚ 25 ਤੋਂ 35 ਦੇ ਵਿੱਚ ਸਾਡੇ ਟੋਟਲ ਚਾਰਜ ਨੇ ਸਰ ਤਿੰਨ ਮੋਟਰਸਾਈਕਲ ਦੇ ਉੱਤੇ ਤੇ ਇਹ ਕਿਹੜੇ ਲੋਕੇਸ਼ਨ ਤੇ ਇਹ ਘਟਨਾ ਵਾਪਰੀ ਹੈ ਸਰ ਇਹ ਪੂਰੀ ਨਾ ਚੌਕੀ ਦੇ ਕੋਲ ਥੋੜੇ ਜਿਹਾ ਅੱਗੇ ਜਾ ਕੇ ਬਾਈਪਾਸ ਵਾਲਾ ਜੀ